होशियारपुर की टांडा पुलिस ने नशीले पदार्थ बेचने वाले एक तस्कर की संपत्ति जब्त कर ली। होशियारपुर जिले में नशा सप्लाई करने वालों के खिलाफ विशेष अभियान चलाया गया है। सब इंस्पेक्टर रमन कुमार, मुख्य अधिकारी पुलिस स्टेशन टांडा के नेतृत्व में पुलिस स्टेशन टांडा के तहत क्षेत्र में ड्रग डीलरों की संपत्ति को जब्त किया जा रहा है, जिसके तहत थोरू राम पुत्र चुन्नी लाल निवासी जाजा थाना टांडा पर नशीले पदार्थ बेचने से संबंधित कुल शून्य छह मामले दर्ज थे, जिसमें से डोडे चुरा पोस्ट के शून्य तीन मामलों में माननीय न्यायालय द्वारा सजा सुनाई गई थी। अभी भी न्यायालय में शून्य तीन और मुकदमे चल रहे हैं, जिसके चलते धारा छह आठ F N D P S act के तहत आरोपी थोरू राम की संपत्ति को जब्त करने के लिए कॉम्पिटेंट अथॉरिटी दिल्ली को प्रस्ताव तैयार कर भेजा गया, जिस पर कॉम्पिटेंट अथॉरिटी दिल्ली ने दिनांक उनतीस अप्रैल दो हज़ार चौबीस को आरोपी थोरू राम को अपने और अपने रिश्तेदार के नाम पर ड्रग्स बेचकर बनाई गई सत्ताईस लाख इकतीस हजार तीन सौ पचपन रुपये की संपत्ति को जब्त करने का आदेश दिया गया और कहा कि टांडा एरिया में और भी नशा बेचने वालों तस्करों की प्रॉपर्टी को ताकसित कर उसे फ्रिज किया जाएगा।
ਥੋਰੂ ਰਾਮ ਪੁੱਤਰ ਚੁੰਨੀ ਲਾਲ ਵਾਸੀ ਪਿੰਡ ਜਾਜਾ, ਥਾਣਾ ਟਾਂਡਾ ਦਾ ਵਸਨੀਕ ਹੈ। ਇਸ ਦੇ ਉੱਪਰ ਥਾਣਾ ਟਾਂਡਾ ਦੇ ਵਿੱਚ ਨਸ਼ੀਲੇ ਪਦਾਰਥ ਵੇਚਣ ਦੇ ਕੁੱਲ ਛੇ ਮਾਮਲੇ ਦਰਜ ਸਨ, ਜਿਨ੍ਹਾਂ ਵਿੱਚੋਂ ਤਿੰਨ ਮਾਮਲੇ ਡੋਜੇ ਡੋਡੇ ਚੂਰਾ ਪੋਸਤ ਦੇ ਸਨ, ਜਿਨ੍ਹਾਂ ਵਿੱਚ ਇਸ ਨੂੰ ਸਜ਼ਾ ਹੋ ਚੁੱਕੀ ਹੈ। ਜੋ ਤਿੰਨ ਮਾਮਲੇ ਆ ਡੋਡੇ ਚੂਰਾ ਪੋਸਤ ਤੇ ਨਸ਼ੀਲੇ ਪਦਾਰਥਾਂ ਦੇ, ਇਹ ਅਜੇ ਅੰਡਰ ਟਰਾਇਲ ਆ। ਜਿਸ ਸੰਬੰਧੀ ਸਜ਼ਾ ਹੋਣ ਤੇ ਇਸ ਦੇ ਪ੍ਰਾਪਰਟੀ ਤਸਦੀਕ ਕੀਤੀ ਗਈ ਸੀ। ਇਸ ਵੱਲੋਂ ਆਪਣੇ ਰਿਸ਼ਤੇਦਾਰਾਂ ਦੇ ਨਾਮ ਤੇ ਜਾਂ ਹੋਰ ਕੋਈ ਸਕੇ ਸੰਬੰਧੀ ਆ, ਉਹਨਾਂ ਦੇ ਨਾਮ ਤੇ ਜੋ ਵੀ ਪ੍ਰਾਪਰਟੀ ਬਣਾਈ ਗਈ ਸੀਗੀ, ਉਹ ਅਸੀਂ ਵੈਰੀਫਾਈ ਕਰਕੇ ਕੰਪੀਟੈਂਟ ਅਥਾਰਟੀ ਨੂੰ ਭੇਜੀ ਸੀ। ਕੰਪੀਟੈਂਟ ਅਥਾਰਟੀ ਨਵੀਂ ਦਿੱਲੀ ਵੱਲੋਂ ਐਨਡੀਪੀਐਸ ਐਕਟ ਦੀ ਧਾਰਾ ਅਠਾਹਠ ਐਫ ਦੇ ਤਹਿਤ ਇਸ ਦੀ ਪ੍ਰਾਪਰਟੀ ਜਿਹੜੀ ਆ ਫਰੀਜ਼ ਕਰਨ ਦਾ ਹੁਕਮ ਪਾਸ ਕੀਤਾ ਗਿਆ ਵਾ, ਜਿਸ ਤਹਿਤ ਅਸੀਂ ਇਹਨਾਂ ਹੁਕਮਾਂ ਦੀ ਕਾਪੀ ਇਸ ਦੇ ਘਰ ਦੇ ਬਾਹਰ ਚਿਪਕਾ ਦਿੱਤੀ ਆ ਤੇ ਇਹਨਾਂ ਦੀ ਫੈਮਿਲੀ ਮੈਂਬਰ ਤੇ ਜਿਨ੍ਹਾਂ ਜਿਨ੍ਹਾਂ ਦੇ ਖਿਲਾਫ ਐਨਡੀਪੀਐਸ ਐਕਟ ਦੀ ਧਾਰਾ ਅਠਾਹਠ ਐਫ ਤਹਿਤ ਫਰੀਜ਼ਿੰਗ ਆਰਡਰ ਹੋਏ ਸਨ, ਉਹਨਾਂ ਸਾਰਿਆਂ ਨੂੰ ਕਾਪੀ ਮੁਹੱਈਆ ਕਰਾ ਦਿੱਤੀ ਗਈ ਆ। ਇਹ ਦੱਸ ਦੇਣਾ ਚਾਹੁੰਦਾ ਵੀ ਐਨਡੀਪੀਐਸ ਐਕਟ ਦੀ ਧਾਰਾ ਅਠਾਹਠ ਐਫ ਆ, ਇਹਦੇ ਤਹਿਤ ਜੋ ਵੀ ਨਸ਼ੇ ਦਾ ਕਾਰੋਬਾਰ ਕਰਦਾ ਵਾ ਨਜਾਇਜ਼, ਉਸ ਦੁਆਰਾ ਆਪਣੇ ਕਿਸੇ ਵੀ ਰਿਸ਼ਤੇਦਾਰ ਦੇ ਨਾਮ ਤੇ ਜੋ ਪ੍ਰਾਪਰਟੀ ਬਣਾਈ ਜਾਂਦੀ ਆ, ਉਹ ਜਿਹੜੀ ਆ ਅਸੀਂ ਫਰੀਜ਼ ਕਰਾ ਸਕਦੇ ਹਾਂ। ਇਸ ਦੇ ਤਹਿਤ ਹੀ ਅਸੀਂ ਇਸ ਦੇ ਇਸ ਦੇ ਨਾਮ ਤੇ ਤੇ ਇਸ ਦੇ ਜਿਹੜੇ ਰਿਸ਼ਤੇਦਾਰ ਆ, ਉਹਨਾਂ ਦੇ ਨਾਮ ਤੇ ਜੋ ਪ੍ਰਾਪਰਟੀ ਸੀ, ਉਹ ਫਰੀਜ਼ ਕਰਾ ਦਿੱਤੀ।